ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਭਾਗ 32ਵਾਂ। ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਸੁਣਿਆ ਸੀ, ਗੁਰੂ ਨਾਨਕ ਸਾਹਿਬ ਦੀ ਜਿਹੜੀ ਜਪ ਬਾਣੀ ਆ, ਉਹਨਾਂ ਦੀ ਰਚਨਾ ਸ਼ਾਹਕਾਰ ਰਚਨਾ ਜਿਹੜੀ ਉਹਨਾਂ ਦੀ ਮੰਨੀ ਜਾਂਦੀ ਆ। ਭੁਗਤ ਗਿਆਨ ਦਇਆ ਭੰਡਾਰਨ, ਇਹ ਵਾਲੀ ਤੁਸੀਂ ਜਿਹੜੀ ਪੌੜੀ ਆ, ਇਹਦੇ ਸੰਬੰਧ ਦੇ ਵਿੱਚ ਤੁਸੀਂ ਸਾਰੀ ਜਿਹੜੀ ਚਰਚਾ ਸੁਣ ਚੁੱਕੇ ਹੋ ਜੀ। ਅੱਜ ਜਿਹੜਾ ਤੁਹਾਡੇ ਨਾਲ ਅਸੀਂ ਇਸ ਤੋਂ ਅਗਲੀ ਪੌੜੀ 30 ਨੰਬਰ ਪੌੜੀ ਲੈ ਕੇ ਹਾਜ਼ਰ ਹੋਏ ਹਾਂ ਜੀ, ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਜਿਹੜੀ ਆਪਾਂ ਪਿਛਲੀ ਪੌੜੀ ਕੀਤੀ ਸੀ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ, ਇਸ ਤੋਂ ਅਗਲੀ ਪੌੜੀ ਇਸੇ ਪੈਟਰਨ ਦੀ ਹੈ, ਕਿਉਂਕਿ ਮੈਂ ਤਾਂ ਹੀ ਆਦੇਸ਼ ਤਿਸੈ ਆਦੇਸ਼ ਵਾਲਾ ਜਿਹੜਾ ਪੈਟਰਨ ਰੱਖਿਆ ਆ। ਮੈਂ ਉਹਦਾ ਉਚਾਰਨ 30 ਨੰਬਰ ਪੌੜੀ ਦਾ ਦੇ ਦਿੰਦਾ ਵਾਂ ਇੱਕ ਵਾਰੀ, ਤੇ ਫਿਰ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਇਸ ਪੌੜੀ ਦੀ ਸਾਂਝ ਪਾ ਦਿਓ ਜੀ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਈ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ, ਉਹ ਵੇਖੈ ਉਹ ਨਾ ਨਦਰ ਨਾ ਆਵੈ, ਬਹੁਤਾ ਇਹ ਵਿਡਾਨ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਹੁਣ ਸਵਾਲ ਇੱਥੇ ਇਹ ਬਣਦਾ ਆ ਕਿ ਜੀ ਜਿਹੜੀ ਇਹ ਪੌੜੀ ਆ, ਇਹ ਪੌੜੀ ਦੀ ਆਮ ਤੌਰ ਤੇ ਵਿਆਖਿਆ ਬ੍ਰਾਹਮਣਿਕ ਸਟਰਕਚਰ ਦੇ ਵਿੱਚ ਕੀਤੀ ਜਾਂਦੀ ਆ ਕਿ ਜਦੋਂ ਇੱਥੇ ਗੱਲ ਕਹਿ ਦਿੱਤੀ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ, ਤਿੰਨ ਚੇਲੇ ਜਿਹੜੇ ਬ੍ਰਹਮਾ ਵਿਸ਼ਨੂੰ ਮਹੇਸ਼, ਉਹਨਾਂ ਦੇ ਵੱਲ ਗੱਲ ਜਿਹੜੀ ਲਿਜਾਈ ਜਾਂਦੀ ਆ ਹਮੇਸ਼ਾ ਹੀ। ਤੇ ਇਹ ਜਿਹੜਾ ਪੱਖ ਨੂੰ ਕਿਵੇਂ ਸਾਡੇ ਸਰੋਤੇ ਸਮਝ ਸਕਦੇ ਆ ਜੀ? ਜੀ ਬਾਪੂ ਜੀ।
ਹਾਂਜੀ, ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਮੈਂ ਪਹਿਲਾਂ ਵੀ ਬੇਨਤੀ ਕਰਦਾ ਰਹਿਣਾ ਕਿ ਸਾਡੇ ਪ੍ਰਚਾਰਕ ਜਾਂ ਸਾਡੇ ਪੁਰਾਤਨ ਲਿਖਾਰੀ ਨੇ ਜਿਹੜੇ, ਚਾਹੇ ਉਹ ਜਨਮ ਸਾਖੀਆਂ ਵਾਲੇ ਨੇ, ਚਾਹੇ ਗੁਰਬਾਣੀ ਦੇ ਅਰਥਾਂ ਵਾਲੇ ਨੇ, ਸਮੇਤ ਪ੍ਰੋਫੈਸਰ ਸਾਹਿਬ ਸਿੰਘ ਦੇ, ਹਾਲਾਂਕਿ ਸਾਹਿਬ ਸਿੰਘ ਦੇ ਅਰਥ ਬਹੁਤ ਵਧੀਆ ਕੀਤੇ ਹੋਏ ਨੇ, ਪਰ ਉਹਨੇ ਆਪ ਲਿਖਿਆ ਹੈ ਕਿ ਮੈਂ ਵੀ ਇੱਕ ਬਾਣੀਆ ਪਰਿਵਾਰ ਦੇ ਵਿੱਚੋਂ, ਹਿੰਦੂ ਪਰਿਵਾਰ ਚੋਂ ਆਇਆ ਹੋਇਆ, ਤੇ ਉਹਨਾਂ ਨੇ ਇਸ ਗੁਰਬਾਣੀ ਦੇ ਬਹੁਤ ਸਾਰੇ ਨੁਕਤਿਆਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਸੇ ਆ ਗਏ, ਖੰਡੇ ਕੀ ਪਹੁਲ ਲੈ ਲਈ ਤੇ ਸੇਵਾ ਉਹਨਾਂ ਨੇ ਆਪਣੀ ਜ਼ਿੰਦਗੀ ਇੱਧਰ ਪੂਰੀ ਲੇਖੇ ਲਾਤੀ, ਬਹੁਤ ਕੀਤੀ ਹੈ ਪੰਥ ਦੀ ਸੇਵਾ। ਪਰ ਇਹ ਯਾਦ ਰੱਖਣਾ ਚਾਹੀਦਾ 100% ਕਿਸੇ ਦੇ ਦਿਮਾਗ ਨੂੰ ਬਦਲਿਆ ਨਹੀਂ ਜਾ ਸਕਦਾ। ਉਹ ਕੁਝ ਨਾ ਕੁਝ ਪੁਰਾਤਨ ਰਵਾਇਤਾਂ ਹਰੇਕ ਦੇ ਮਨ ਦੇ ਵਿੱਚ ਰਹਿੰਦੀਆਂ ਨੇ। ਕੋਈ ਜਰਾ ਕੁ ਛੇਤੀ ਆਜ਼ਾਦ ਹੋ ਜਾਂਦਾ ਉਹਨਾਂ ਪੁਰਾਤਨ ਰਵਾਇਤਾਂ ਤੋਂ, ਕਿਸੇ ਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਇਹ ਆਪੋ ਆਪਣੇ ਦਿਮਾਗ ਤੇ ਨਿਰਭਰ ਹੈ, ਆਪਣੀ ਸਟੱਡੀ ਤੇ ਨਿਰਭਰ ਹੈ।
ਜੀ।
ਜੀ।
ਤੋ ਸਾਹਿਬ ਸਿੰਘ ਨੇ ਤਾਂ ਇਸ ਗੱਲ ਨੂੰ ਸੰਖੇਪ ਰੂਪ ਦੇ ਵਿੱਚ ਨਿਬੇੜ ਦਿੱਤਾ ਹੈ ਕਿ ਭਾਈ ਜਿਵੇਂ ਕਿ ਬ੍ਰਾਹਮਣੀ ਰੀਤਾਂ ਅਨੁਸਾਰ ਮੰਨਿਆ ਜਾਂਦਾ ਹੈ। ਹੁਣ ਉਹ ਮੰਨਿਆ ਕੀ ਜਾਂਦਾ ਹੈ, ਉਹਨਾਂ ਦੀ ਰੀਤ ਇੱਕ ਥੋੜਾ, ਉਹ ਤਾਂ ਦੇਵੀ ਦੇਵਤਿਆਂ ਦੇ ਪੈਦਾ ਹੋਣ ਦਾ ਢੰਗ ਵੀ ਕੋਈ ਕਿਸੇ ਦੇ ਮੂੰਹ ਚੋਂ ਜੰਮ ਪਿਆ, ਕੋਈ ਕਮਲ ਫੁੱਲ ਦੇ ਵਿੱਚੋਂ ਪੈਦਾ ਹੋ ਗਿਆ, ਕੋਈ ਸਮੁੰਦਰ ਰੜਕਿਆ ਉਦੋਂ ਅੰਮ੍ਰਿਤ ਪੈਦਾ ਹੋ ਗਏ, ਤੇ ਹੋਰ ਤਾਂ ਹੋਰ ਦੇਵੀਆਂ ਵੀ ਕਈ ਸਾਰੀਆਂ ਸਮੁੰਦਰ ਰੜਕੇ ਤੋਂ ਪੈਦਾ ਹੋ ਗਈਆਂ। ਤੇ ਸਮੁੰਦਰ ਰੜਕਣ ਦਾ ਢੰਗ ਕੀ ਸੀ?
ਜੀ।
ਕੱਛੂ ਦੀ ਖੋਪਰੀ ਦੇ ਉੱਤੇ ਉਹਦੀ ਛੱਤ ਜਿਹੜੀ ਪਿੱਠ ਦੇ ਉੱਤੇ ਮਧਾਣੀ ਰੱਖੀ ਗਈ, ਸ਼ੇਸ਼ਨਾਗ ਦਾ ਉਹਨੂੰ ਨੇਤਰਾ ਪਾਇਆ ਗਿਆ, ਤੇ ਇੱਕ ਪਾਸੇ ਰਾਖਸ਼ ਤੇ ਇੱਕ ਪਾਸੇ ਦੇਵਤੇ, ਇਹਨਾਂ ਨੇ ਖਿੱਚ ਧੂ ਕੀਤੀ, ਫਿਰ ਉਹ ਮਧਾਣੀ ਘਮਾਈ, ਹਿਮਾਲਾ ਪਰਬਤ ਦੀ ਵੀ ਮਧਾਣੀ ਬਣਾਈ, ਕੋਈ ਛੋਟੀ ਮੋਟੀ ਮਧਾਣੀ ਥੋੜਾ ਬਣਾਉਣੀ ਹੈ, ਹਿਮਾਲਾ ਪਰਬਤ ਨੂੰ ਮਧਾਣੀ ਬਣਾਇਆ। ਹੁਣ ਇਹ ਪੁਰਾਤਨ ਪਰੰਪਰਾਵਾਂ ਨੇ, ਜਿੰਨੀ ਪੁਜਾਰੀ ਦੀ ਸਮਝ ਸੀ ਉਹਨਾਂ ਸਮਿਆਂ 'ਚ ਉਹਨੇ ਲਿਖ ਦਿੱਤਾ।
ਜੀ।
ਉਹ ਚੰਗਾ ਮਾੜਾ ਅੱਜ ਆਪਾਂ ਸੋਚਣਾ ਹੈ ਕਿ ਅੱਜ ਸਾਡੇ ਉਹ ਚੀਜ਼ਾਂ ਕੀ ਕੰਮ ਆਉਂਦੀਆਂ ਨੇ, ਅੱਜ ਸਾਡੇ ਸਮਾਜ ਦਾ ਉਹ ਚੀਜ਼ਾਂ ਕੀ ਸਮਾਰ ਸਕਦੀਆਂ ਨੇ। ਕੀ ਇਸ ਤਰ੍ਹਾਂ ਸੰਭਵ ਹੋ ਸਕਦਾ ਹੈ ਕਿ ਹਿਮਾਲਾ ਪਰਬਤ ਨੂੰ ਕੋਈ ਆਪਣੀ ਮਧਾਣੀ ਬਣਾ ਲਵੇ ਤੇ ਸ਼ੇਸ਼ਨਾਗ ਹੈ ਜਿਹੜਾ ਉਹ ਉਹਦਾ ਨੇਤਰਾ ਬਣ ਜਾਵੇ? ਤੇ ਕਿੱਥੇ ਦੇਵਤੇ ਨੇ, ਕਿੱਥੇ ਰਾਖਸ਼ ਨੇ, ਉਹ ਕਿਵੇਂ ਸਮੁੰਦਰ ਨੂੰ ਰਿੜਕਦੇ ਨੇ ਸਮੇਤ ਸ਼ਰਾਬ ਦੇ, ਸਮੇਤ ਅੰਮ੍ਰਿਤ ਦੇ, ਤੇ ਉਹ ਸਾਰੇ ਫਿਰ ਸਮੁੰਦਰ ਚੋਂ ਕੱਢ ਕੇ ਬਹਿ ਜਾਂਦੇ ਨੇ। ਫਿਰ ਉਹਨਾਂ ਦਾ ਵੰਡਣ ਵਾਸਤੇ ਲੜਾਈ ਹੋ ਜਾਂਦੀ ਹੈ ਦੇਵਤਿਆਂ ਦੀ ਤੇ ਰਾਖਸ਼ਾਂ ਦੀ। ਇੱਕ ਕਹਾਣੀ ਨਹੀਂ, ਹਰੇਕ ਥਾਂ ਤੇ ਕਹਾਣੀਆਂ ਦਾ ਢੇਰ ਲੱਗਿਆ ਪਿਆ। ਜੇ ਉਹਨਾਂ ਦੀ ਵਿਆਖਿਆ ਕਰੀਏ ਤੇ ਗੁਰਬਾਣੀ ਤਾਂ ਪਾਸੇ ਰਹਿ ਜਾਂਦੀ ਹੈ, ਉਹਨਾਂ ਦੀ ਸਾਰਾ ਸਿਲਸਿਲਾ ਚੱਲ ਪੈਂਦਾ ਹੈ। ਤੋ ਆਪਾਂ ਇੱਥੇ ਇਹ ਕੇਵਲ ਤੇ ਕੇਵਲ ਇਸ਼ਾਰੇ ਮਾਤਰ ਜਿੱਥੋਂ ਇਹ ਮੈਟਰ ਆਇਆ, ਜਿਵੇਂ ਕਿ ਲੋਕੀ ਮੰਨਦੇ ਆ ਰਹੇ ਸਨ, ਗੁਰੂ ਨਾਨਕ ਸਾਹਿਬ ਨੇ ਸਾਡੇ ਸਾਹਮਣੇ ਉਹਨਾਂ ਦਾ ਹਵਾਲਾ ਮਾਤਰ ਦੇ ਕੇ ਫਿਰ ਅਖੀਰ 'ਚ ਇਹ ਆਖਿਆ, ਹਰੇਕ ਪੌੜੀ ਦੇ ਅਖੀਰ ਵਿੱਚ, ਹਰੇਕ ਸ਼ਬਦ ਦੇ ਅਖੀਰ ਵਿੱਚ ਉਹਨਾਂ ਦਾ ਆਪਣਾ ਨਿਚੋੜ ਹੁੰਦਾ ਹੈ ਕਿ ਭਾਈ ਹੁਣ ਇਉਂ ਹੈ। ਜਿਵੇਂ ਮਿਸਾਲ ਦੇ ਤੌਰ ਤੇ ਇਹ ਚਾਰ ਚਾਰ ਪੌੜੀਆਂ ਦੇ ਬੰਦ ਚੱਲ ਰਹੇ ਨੇ ਤਕਰੀਬਨ ਸਾਰੇ ਜਪਜੀ ਸਾਹਿਬ ਦੇ ਵਿੱਚ, ਮੰਨਣ ਵਾਲੀਆਂ ਚਾਰ ਪੌੜੀਆਂ, ਸੁਣਿਆ ਵਾਲੀਆਂ ਚਾਰ ਪੌੜੀਆਂ, ਤੇ ਇਸੇ ਤਰ੍ਹਾਂ ਹੋਰ ਅੱਗੇ ਤੋਂ ਅੱਗੇ ਚਾਰ ਚਾਰ ਪੌੜੀਆਂ ਦੇ ਸੈਟਅਪ ਹੈ ਗੁਰੂ ਨਾਨਕ ਸਾਹਿਬ ਨੇ ਕੀਤੀ ਹੋਈ।
ਹੂੰ।
ਇੱਥੇ ਵੀ ਇਹ ਜਿਹੜੀਆਂ ਪੌੜੀਆਂ ਨੇ ਆਦੇਸ਼ ਤੇ ਸਾਇ ਆਦੇਸ਼ ਵਾਲੀਆਂ, ਇਹ ਵੀ ਚਾਰ ਪੌੜੀਆਂ ਨੇ। ਤੇ ਇੱਥੇ ਜਿਹੜੀ ਇਹ ਪੌੜੀ ਆਪਾਂ ਅੱਜ ਵਿਚਾਰ ਰਹੇ ਹਾਂ, ਏਕਾ ਮਾਈ ਜੁਗਤ ਵਿਆਈ, ਜਿਹੜੀ ਪੁਰਾਣਿਕ ਰੀਤ ਦੇ ਮੁਤਾਬਕ ਇੱਕ ਮਾਈ ਸੀ, ਉਹਦਾ ਦਿਲ ਕੀਤਾ ਕਿ ਮੈਂ ਕਿਸੇ ਨਾਲ ਸਰੀਰਕ ਸੰਬੰਧ ਸਥਾਪਿਤ ਕਰਾਂ, ਪਰ ਉਹਨੂੰ ਲੱਗਦਾ ਸੀ ਕਿ ਸਰੀਰਕ ਸੰਬੰਧਾਂ ਦੇ ਨਾਲ ਮੇਰਾ ਅਪਮਾਨ ਹੋਣਾ ਹੈ, ਤੇ ਉਹਦੀ ਹਥੇਲੀ ਦੇ ਵਿੱਚ ਜਿਹੜੀ ਖੁਰਕ ਹੋਈ, ਖਾਜ ਹੋਈ, ਤੇ ਉਹਨੇ ਉਹ ਖੁਰਕ ਕੀਤੀ, ਖੁਰਕ ਦੇ ਵਿੱਚੋਂ ਇੱਕ ਉਹਦੇ ਫੋੜਾ ਬਣ ਗਿਆ ਹਥੇਲੀ ਦੇ ਵਿੱਚ, ਉਹਨੇ ਉਹ ਫੋੜਾ ਭੰਨ ਦਿੱਤਾ, ਤੇ ਜਦੋਂ ਫੋੜਾ ਭੰਨਿਆ ਤੇ ਉਹਦੇ ਵਿੱਚੋਂ ਬ੍ਰਹਮਾ ਜੀ ਨਿਕਲੇ ਵਿੱਚੋਂ। ਹੁਣ ਕਹਾਣੀ ਦੇ ਮੁਤਾਬਕ ਤਾਂ ਇਹ ਹੈ, ਪਰ ਬ੍ਰਹਮਾ ਜੀ ਕਿਵੇਂ ਫੋੜਾ ਹੋ ਗਿਆ ਤੇ ਕਿਵੇਂ ਫੋੜਾ ਭੰਨਤਾ?
ਹੂੰ
ਇੱਕ ਕੁਦਰਤੀ ਕਿਰਿਆ ਦੇ ਮੁਤਾਬਕ ਬ੍ਰਹਮਾ ਨੂੰ ਜੰਮਣਾ ਚਾਹੀਦਾ ਸੀ, ਜਦੋਂ ਕਿ ਇੱਥੇ ਕਹਾਣੀ ਦੇ ਮੁਤਾਬਕ ਹਥੇਲੀ 'ਚ ਜੰਮਿਆ ਉਹ। ਇਹ ਕੇਵਲ ਉਹਨਾਂ ਦੀਆਂ ਮਨੌਤਾਂ ਨੇ ਜਿਹੜੀਆਂ ਗੁਰੂ ਨਾਨਕ ਸਾਹਿਬ ਉਹ ਦੱਸ ਰਹੇ ਨੇ, ਇਹਨਾਂ ਨੂੰ ਮਾਨਤਾ ਨਹੀਂ ਦੇ ਰਹੇ।
ਹੂੰ
ਸਗੋਂ ਉਹ ਤਾਂ ਕਹਿ ਰਹੇ ਨੇ ਕਿ ਭਾਈ ਇਹਨਾਂ 'ਚ ਕੁਝ ਨਹੀਂ ਰੱਖਿਆ, ਇਹ ਸਾਨੂੰ ਸਾਡੇ ਸਾਹਮਣੇ ਲਿਆ ਕੇ ਚੰਗੇ ਰਾਹ ਪਾਉਣ ਵਾਸਤੇ ਉਦਾਹਰਣਾਂ ਨੇ ਕਿ ਭਾਈ ਪੁਰਾਣੇ ਸਮਿਆਂ 'ਚ ਇਹ ਹੋ ਰਿਹਾ ਸੀ ਪਰ ਅੱਜ ਇਹ ਨਹੀਂ ਹੋਵੇਗਾ। ਜਿਵੇਂ ਏਕਾ ਮਾਈ ਜੁਗਤ ਵਿਆਈ, ਇੱਥੇ ਜੁਗਤ ਵਿਆਈ ਕਿਸੇ ਤਰੀਕੇ ਪ੍ਰਸੂਤ ਹੋ ਗਈ, ਕਿਸੇ ਤਰੀਕੇ ਗਰਭਵਤੀ ਹੋ ਗਈ ਤੇ ਉਹਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ।
ਹੂੰ
ਉਹ ਬੱਚਾ ਬ੍ਰਹਮਾ ਸੀ ਤੇ ਬ੍ਰਹਮਾ ਦਾ ਤੁਰਤ ਉਹਨੇ ਖਿੱਚ ਕੇ ਜਵਾਨ ਕਰ ਲਿਆ ਤੇ ਉਹਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ। ਇੱਥੇ ਜਿਹੜੀ ਕਹਾਣੀ ਇਹਦੇ ਪਿਛੋਕੜ ਦੇ ਵਿੱਚ ਹੈ, ਮੈਂ ਬਹੁਤ ਕੁਝ ਪੜ੍ਹ ਚੁੱਕਿਆ, ਉਸ ਨੂੰ ਆਪਾਂ ਇੱਥੇ ਬਿਆਨ ਨਹੀਂ ਕਰਾਂਗੇ ਕਿਉਂਕਿ ਇੱਕ ਤਾਂ ਉਹਦੇ 'ਚ ਨੰਗੇਜਵਾਦ ਬਹੁਤ ਹੈ, ਦੂਜਾ ਕਈਆਂ ਸਾਰੇ ਲੋਕਾਂ ਨੂੰ ਉਹਦੇ ਨਾਲ ਧਾਰਮਿਕ ਭਾਵਨਾ ਨੂੰ ਜਿਵੇਂ ਕਿ ਪ੍ਰਚਲਿਤ ਗੱਲ ਹੈ ਉਹ ਸੱਟ ਲੱਗਦੀ ਹੈ, ਫਿਰ 295 ਏ ਦਾ ਜਿਹੜਾ ਪਰਚਾ ਦਰਜ ਹੋ ਜਾਂਦਾ ਹੈ। ਆਪਾਂ ਇਹਨੂੰ ਰਹਿਣ ਦਈਏ, ਉਹ ਜਿਹਨੇ ਪੜ੍ਹਨਾ ਉਹ ਤੁਸੀਂ ਬਹੁਤ ਕੁਝ ਪੜ੍ਹ ਸਕਦੇ ਹੋ ਹਿੰਦੂ ਮਿਥਿਹਾਸ ਕੋਸ਼ ਦੇ ਵਿੱਚੋਂ, ਅਤੇ ਸਵਾਮੀ ਰਾਮ ਤੀਰਥ ਡੰਡੀ ਸੰਨਿਆਸੀ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ, ਉਹਦੇ ਵਿੱਚੋਂ ਵੀ ਪੜ੍ਹ ਸਕਦੇ ਹੋ। ਤੇ ਸਰਦਾਰ ਮੁਕਤਸਰ ਵਾਲੇ ਜਿਹੜੇ ਨੇ ਭਾਰਤੀ ਲੋਕ ਨੀਚ ਕਿਵੇਂ ਬਣੇ, ਗੁਰਨਾਮ ਸਿੰਘ, ਉਹਨਾਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ ਨੇ ਉਹਦੇ ਵਿੱਚੋਂ ਵੀ ਬਹੁਤ ਕੁਝ ਪੜ੍ਹ ਸਕਦੇ ਹੋ।
ਗੁਰਨਾਮ ਸਿੰਘ ਮੁਕਤਸਰ ਜੀ। ਜੀ
ਇਸੇ ਵਿਸ਼ੇ ਤੇ RL ਬਾਲੀ ਜਲੰਧਰ ਦੇ ਰਹਿਣ ਵਾਲੇ ਨੇ, ਉਹਨਾਂ ਦੀਆਂ ਕਿਤਾਬਾਂ ਵੀ ਇਸ ਵਿਸ਼ੇ ਤੇ ਬਹੁਤ ਵਧੀਆ ਨੇ। ਤੇ ਸੁੰਦਰ ਲਾਲ ਸਾਗਰ ਯੂਪੀ ਦੇ ਵਿੱਚ ਇੱਕ ਬੜੇ ਵਿਦਵਾਨ ਸਨ, ਅੱਜ ਕੱਲ੍ਹ ਉਹ ਚਲਾਣਾ ਕਰ ਗਏ। ਮੇਰੇ ਨਾਲ ਉਹਨਾਂ ਦਾ ਬਹੁਤ ਲੰਮਾ ਸਮਾਂ ਫੋਨ ਤੇ ਵਿਚਾਰ ਚਰਚਾ ਹੁੰਦੀ ਰਹਿੰਦੀ ਸੀ ਤੇ ਉਹਨਾਂ ਦੀਆਂ ਕਿਤਾਬਾਂ ਵੀ ਤੁਸੀਂ ਪੜ੍ਹ ਸਕਦੇ ਹੋ, ਇਹਨਾਂ ਵਿਸ਼ਿਆਂ ਤੇ ਜ਼ਿਆਦਾ ਨੇ। ਤੋ ਅੱਜ ਆਪਾਂ ਇੱਥੇ ਤੁਰੀਏ, ਏਕਾ ਮਾਈ ਜੁਗਤ ਵਿਆਈ, ਕਿਸੇ ਤਰੀਕੇ ਇੱਕ ਮਾਈ ਪ੍ਰਸੂਤ ਹੋ ਗਈ, ਗਰਭਵਤੀ ਹੋ ਗਈ, ਉਹਨੇ ਬ੍ਰਹਮਾ ਨੂੰ ਜਨਮ ਦੇ ਦਿੱਤਾ ਤੇ ਬ੍ਰਹਮਾ ਨੂੰ ਤੁਰਤ ਅੱਖ ਦੇ ਫੋਰ ਵਿੱਚ ਜਵਾਨ ਕਰ ਦਿੱਤਾ। ਫਿਰ ਉਹਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਤੂੰ ਸਾਰੇ ਕਾਇਨਾਤ ਦੇ ਜੀਵਾਂ ਜੰਤੂਆਂ, ਪਸ਼ੂਆਂ, ਪੰਛੀਆਂ, ਮਨੁੱਖਾਂ ਆਦਿਕ ਦੀ ਰਿਜ਼ਕ ਦੀ ਤਾਂ ਤੂੰ ਇਹਨਾਂ ਦੀ ਸੰਭਾਲ ਕਰਨੀ ਹੈ, ਇਹਨਾਂ ਨੂੰ ਰੋਜੀ ਰਿਜ਼ਕ ਦੇਣਾ ਸੀ, ਉਹ ਤਾਂ ਬਾਅਦ ਚ ਕਰਦੇ ਆ, ਇਹ ਪੈਦਾ ਕਰਨ ਦੀ ਜ਼ਿੰਮੇਵਾਰੀ ਤੇਰੀ ਹੈ। ਉਹ ਬ੍ਰਹਮਾ ਦੀ ਡਿਊਟੀ ਲਾ ਦਿੱਤੀ, ਤੂੰ ਸਾਰਿਆਂ ਨੂੰ ਪੈਦਾ ਕਰਨਾ ਹੈ। ਤੇ ਉਹ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਮੈਂ ਮਸ਼ੀਨ ਫਿੱਟ ਕਰਤੀ, ਹੁਣ ਆਟੋਮੈਟਿਕ ਇਹ ਮਸ਼ੀਨ ਚੱਲੀ ਜਾਊਗੀ ਤੇ ਆਪੇ ਸਭ ਕੁਝ ਹੋਈ ਜਾਊਗਾ। ਤੇ ਬ੍ਰਹਮਾ ਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਤੂੰ ਇੱਕ ਮਸ਼ੀਨ, ਹੁਣ ਤੂੰ ਸਾਰੇ ਜੀਵ ਜੰਤੂ ਪੈਦਾ ਕਰੀ ਜਾ, ਪੈਦਾ ਕਰੀ ਜਾ।
ਜੀ
ਬ੍ਰਹਮਾ ਇਸ ਕੰਮ ਤੇ ਲੱਗ ਗਿਆ। ਫਿਰ ਉਸ ਮਾਈ ਨੇ ਇੱਕ ਬੱਚਾ ਹੋਰ ਪੈਦਾ ਕਰਿਆ, ਉਹ ਸੀ ਵਿਸ਼ਨੂੰ, ਤੇ ਉਹ ਵੀ ਇਸੇ ਤਰ੍ਹਾਂ ਹਥੇਲੀ ਚੋਂ ਪੈਦਾ ਕਰਿਆ ਤੇ ਤੁਰੰਤ ਉਹਨੂੰ ਜਵਾਨ ਕੀਤਾ ਤੇ ਤੁਰੰਤ ਉਹਨੂੰ ਵੱਡੇ ਵੱਡੇ ਅਹੁਦੇ ਦੇ ਦਿੱਤੇ, ਕਹਿ ਦਿੱਤਾ ਇਹਨਾਂ ਦੀ ਸੇਵਾ ਸੰਭਾਲ ਹੁਣ ਤੂੰ ਕਰਨੀ ਹੈ, ਅੰਨ ਦਾਣਾ ਤੂੰ ਦੇਣਾ ਹੈ।
ਤੇ ਤੀਜਾ ਇੱਕ ਬੱਚਾ ਹੋਰ ਪੈਦਾ ਕਰ ਲਿਆ, ਉਹ ਵੀ ਇਸੇ ਤਰ੍ਹਾਂ ਹੀ ਹਥੇਲੀ ਦੇ ਵਿੱਚੋਂ, ਤੇ ਉਹ ਸੀ ਸ਼ਿਵਜੀ ਭਗਵਾਨ ਜੀ। ਤੇ ਸ਼ਿਵਜੀ ਦੀ ਡਿਊਟੀ ਲਾ ਦਿੱਤੀ ਕਿ ਤੂੰ ਸਾਰਿਆਂ ਦਾ ਲੇਖਾ ਜੋਖਾ ਹਿਸਾਬ ਕਿਤਾਬ ਚੰਗੇ ਮਾੜੇ ਦਾ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਤੇ ਇਹਨਾਂ ਦਾ ਅੰਤ ਤੇਰੇ ਹੱਥ 'ਚ ਹੈ। ਤਾਂ ਇਹ ਤਿੰਨਾਂ ਦੀਆਂ ਜ਼ਿੰਮੇਵਾਰੀਆਂ ਲਾ ਕੇ ਤੇ ਦੇਵੀ ਮਾਈ ਪਤਾ ਨਹੀਂ ਕਿੱਥੇ ਅਲੋਪ ਹੋ ਗਈ। ਤੇ ਹੁਣ ਗੁਰੂ ਨਾਨਕ ਸਾਹਿਬ ਤਾਂ ਇਹਨਾਂ ਦੀ ਕੇਵਲ ਮਿਸਾਲਾਂ ਦੇ ਰਹੇ ਨੇ ਕਿ ਭਾਈ ਪੁਰਾਣੀਆਂ ਕਹਾਣੀਆਂ 'ਚ ਇਹ ਲਿਖਿਆ ਹੋਇਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਨੇ ਸਾਜਿਆ, ਇੱਕ ਭੰਡਾਰੀ, ਇੱਕ ਭੰਡਾਰਾ ਲਾਉਣ ਵਾਲਾ ਬਣ ਗਿਆ, ਇੱਕ ਲਾਏ ਦੀਵਾਨ, ਇੱਕ ਆਪਣੀ ਅਦਾਲਤ ਲਾ ਕੇ ਫੈਸਲੇ ਕਰਦਾ। ਤੇ ਇੱਥੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਪਰ ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨੇ ਇਹ ਤਾਂ ਜਿਵੇਂ ਉਸ ਪ੍ਰਭੂ ਪਰਮਾਤਮਾ ਦੇ ਜਿਹੜੇ ਬਣੇ ਨਿਯਮ ਨੇ, ਜਿਹਨੂੰ ਆਪਾਂ ਅੱਜ ਨਿਰ ਆਕਾਰ ਕਹਿੰਦੇ ਆ, ਭਾਵ ਕਿ ਜਿਹਦਾ ਕੋਈ ਆਕਾਰ ਨਹੀਂ, ਜਿਹੜਾ ਸਰੀਰ ਧਾਰੀ ਨਹੀਂ ਹੈ, ਉਹ ਜਿਵੇਂ ਇਹਨੂੰ ਚਾਹੁੰਦਾ ਉਹ ਆਪ ਚਲਾ ਰਿਹਾ ਹੈ। ਉਹਨੂੰ ਦੇਵੀਆਂ ਦੇਵਤੇ ਬਣਾਉਣ ਦੀ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਸੀ, ਇਹ ਸਾਰਾ ਸਿਲਸਿਲਾ ਆਟੋਮੈਟਿਕ ਚੱਲ ਰਿਹਾ ਹੈ। ਹੁਣ ਗੁਰੂ ਨਾਨਕ ਸਾਹਿਬ ਨੇ 1190 ਪੰਨੇ ਤੇ ਇੱਕ ਬੜੀ ਕਮਾਲ ਦਾ ਸ਼ਬਦ ਲਿਖਿਆ ਹੋਇਆ ਹੈ, ਵਿਗਿਆਨਕ ਆਧਾਰ ਵਾਲਾ। ਗੁਰੂ ਨਾਨਕ ਸਾਹਿਬ ਸਾਡੇ ਅੰਦਰ ਦੀ ਗੱਲ ਕਰ ਰਹੇ ਨੇ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਿੱਕਦਾਰੀ।
ਹੂੰ
ਹੇ ਪ੍ਰਭੂ ਪਰਮਾਤਮਾ, ਜੇ ਮੰਨ ਲਈ ਆਪਾਂ ਤੇਰਾ ਨਿਯਮ ਹੈ, ਤੇਰੇ ਅਸੂਲ ਨੇ ਇੰਨੇ ਪੱਕੇ ਨੇ, ਉਹ ਅੱਗ ਸਾਡੇ ਅੰਦਰ ਪਹਿਲਾਂ ਲਗਾਤਾਰ ਬਲ ਰਹੀ ਹੈ, ਉਹੀ ਸਾਡੇ ਸਰੀਰ ਨੂੰ ਫਿਰ ਅੱਗੋਂ ਚਲਾਉਂਦੀ ਹੈ, ਉਹ ਸਰੀਰ ਨੂੰ ਗਰਮ ਰੱਖਦੀ ਹੈ, ਖਾਧਾ ਪੀਤਾ ਹਜਮ ਕਰਦੀ ਹੈ। ਹਰੇਕ ਜੀਵ ਦੇ, ਰੁੱਖ ਦੇ, ਪਸ਼ੂ ਪੰਛੀ ਦੇ ਅੰਦਰ ਇਹ ਸਿਸਟਮ ਸਾਰਿਆਂ ਦੇ ਅੰਦਰ ਮੌਜੂਦ ਹੈ। ਇੱਕ ਫੌਜ ਦੀ ਫੌਜ ਅੰਦਰ ਹੀ ਬੈਠੀ ਹੈ ਸਾਡੇ, ਜਿਹੜੀ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਿੱਕਦਾਰੀ। ਇਹ ਧਰਮ ਦਾ ਨਿਯਮ ਹੈ, ਇਹ ਆਪਣਾ ਸਿੱਕਾ ਚਲਾਉਂਦਾ ਹੈ, ਭਾਵ ਕਿ ਹੁਕਮ ਚੱਲ ਰਿਹਾ ਇਹਦਾ। ਧਰਤੀ ਦੇਗ ਮਿਲੈ ਇੱਕ ਬੇਰਾ, ਭਾਗ ਤੇਰਾ ਭੰਡਾਰੀ। ਇਹ ਧਰਤੀ ਹੈ, ਇੱਕ ਦੇਗ ਹੈ ਬਹੁਤ ਵੱਡੀ, ਇਹ ਸਾਰਾ ਕੁਝ ਇਹਦੇ ਵਿੱਚ ਇੱਕੋ ਵਾਰੀ ਪਾ ਦਿੱਤਾ। ਜਿੰਨਾ ਕੋਈ ਤੁਸੀਂ ਕੰਮ ਕਰੋਗੇ, ਮਿਹਨਤ ਕਰੋਗੇ, ਓਨਾ ਕੁ ਪ੍ਰਾਪਤ ਕਰ ਲਵੋਗੇ, ਨਹੀਂ ਤਾਂ ਇੱਥੇ ਪਦਾਰਥਾਂ ਦਾ ਅੰਤ ਕੋਈ ਨਹੀਂ। ਇੱਥੇ ਭਾਗ ਤੇਰਾ ਭੰਡਾਰੀ, ਧਰਤੀ ਦੇਗ ਮਿਲੈ ਇੱਕ ਬੇਰਾ, ਭਾਗ ਤੇਰਾ ਭੰਡਾਰੀ। ਪਰ ਬਾਬਾ ਨਾਨਕ ਕਹਿੰਦੇ ਨੇ, ਨਾ ਸਾਬੂਰ ਹੋਵੇ ਫਿਰ ਮੰਗੈ, ਨਾਰਦ ਕਰੇ ਖੁਆਰੀ। ਪਰ ਤੁਸੀਂ ਤਾਂ ਅਜਿਹੇ ਮੂਰਖ ਬਣ ਗਏ ਹੋ, ਜਿਵੇਂ ਨਾਰਦ ਇੱਕ ਹੈ ਤਾਂ ਦੇਵਤਾ, ਪਰ ਉਹ ਬੜੇ ਗਲਤ ਕੰਮ ਕਰਦਾ ਰਹਿੰਦਾ, ਸਾਰੀ ਉਮਰ ਉਹਨੇ ਗਲਤ ਕੰਮਾਂ 'ਚ ਹੀ ਗੁਜ਼ਾਰ ਦਿੱਤੀ ਹੈ। ਬਾਬਾ ਨਾਨਕ ਕਹਿੰਦਾ ਵੀ ਨਾਰਦ ਤਾਂ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਪਰ ਤੁਹਾਡੇ ਅੰਦਰ ਹੀ ਨਾਰਦ ਬੈਠਾ, ਤੁਸੀਂ ਤਾਂ ਆਪ ਹੀ ਪੁੱਠੇ ਕੰਮ ਕਰੀ ਜਾਂਦੇ ਹੋ ਸਾਰੇ। ਘਰ ਘਰ ਕਰੇ ਖੁਆਰੀ। ਤੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਉਹ ਜਿਵੇਂ ਚਾਹੁੰਦਾ ਆਪ ਸ੍ਰਿਸ਼ਟੀ ਨੂੰ ਚਲਾ ਰਿਹਾ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹ ਵਿਡਾਣ। ਉਹ ਤਾਂ ਸਾਰੀ ਹੁਕਮਾਂ ਨੂੰ, ਨਿਯਮਾਂ ਨੂੰ, ਆਪ ਕਾਇਨਾਤ ਨੂੰ ਵੇਖ ਰਿਹਾ, ਚਲਾ ਰਿਹਾ, ਪਰ ਤੁਹਾਨੂੰ ਕੁਛ ਨਜ਼ਰ ਨਹੀਂ ਆਵੇਗਾ, ਤੁਸੀਂ ਰੱਬ ਨੂੰ ਨਹੀਂ ਵੇਖ ਸਕਦੇ। ਉਹ ਅਣਦਿੱਖ ਹੈ, ਅਣਦਿਸਤਾ ਹੈ, ਤੁਹਾਡੀ ਪਹੁੰਚ ਤੋਂ ਪਰੇ ਹੈ। ਤੇ ਬਾਬਾ ਨਾਨਕ ਜੀ ਫਿਰ ਕੀ ਕਹਿੰਦੇ ਨੇ, ਮੇਰੀ ਤਾਂ ਉਸ ਅਦਿੱਖ ਸ਼ਕਤੀ ਨੂੰ, ਉਸ ਕਾਇਨਾਤ ਨੂੰ, ਉਸ ਕੁਦਰਤ ਨੂੰ, ਜਿਵੇਂ ਇਹ ਸਾਰਾ ਵਰਤਾਰਾ ਚੱਲ ਰਿਹਾ ਤੇ ਉਹਨੂੰ ਮੇਰੀ ਨਮਸਕਾਰ ਹੈ, ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਜਿਹੜਾ ਜੁਗਾਂ ਜਗਾਤਰਾਂ ਤੋਂ ਜਾਂ ਜੁਗਾਂ ਤੋਂ ਬਣਨ ਤੋਂ ਪਹਿਲਾਂ ਵੀ, ਜੁਗ ਤਾਂ ਕਿਉਂਕਿ ਭਾਰਤ ਦੇ ਵਿੱਚ ਪ੍ਰਚਲਿਤ ਮੁਹਾਵਰਾ ਹੈ, ਉਦੋਂ ਪਹਿਲਾਂ ਤੋਂ ਵੀ, ਜਦੋਂ ਤੋਂ ਕਾਇਨਾਤ ਬਣੀ ਹੈ ਉਦੋਂ ਤੋਂ ਇਹ ਨਿਯਮ ਚੱਲਦਾ ਆ ਰਿਹਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੇਰੇ ਤਾਂ ਉਹਨੂੰ ਨਮਸਕਾਰ ਹੈ, ਸਿਰ ਝੁਕਦਾ ਮੇਰਾ ਉਹਦੇ ਅੱਗੇ ਕਿ ਧਰਤੀ ਹਵਾ 'ਚ ਟਿਕੀ ਹੋਈ ਹੈ। ਪੌਣ ਉਪਾਏ ਧਰੀ ਸਭ ਧਰਤੀ, ਇਹ ਹਵਾ ਬਣਾ ਕੇ ਧਰਤੀ ਨੂੰ ਹਵਾ 'ਚ ਟਿਕਾ ਦਿੱਤਾ। ਸਾਡੇ ਵਰਗਾ ਕਦੇ ਮੰਨ ਸਕਦਾ ਵੀ ਪਹਿਲੀ ਗੱਲ ਤਾਂ ਧਰਤੀ ਪਤਾ ਨਹੀਂ ਕਿੱਡੀ ਵੱਡੀ ਹੈ, ਤੇ ਫਿਰ ਇਹ ਤੁਸੀਂ ਝੂਠ ਬੋਲਦੇ ਹੋ ਜੀ, ਇਹ ਹਵਾ 'ਚ ਕਿਵੇਂ ਟਿਕ ਜੂਗੀ, ਇਹਦੇ ਥੱਲੇ ਤਾਂ ਸ਼ੇਸ਼ਨਾਗ ਖਲੋਤਾ ਹੈ। ਦੂਜਾ ਕਹੂਗਾ ਨਹੀਂ ਨਹੀਂ ਉਹ ਝੂਠ ਬੋਲਦਾ ਤੂੰ, ਇਹਦੇ ਥੱਲੇ ਤਾਂ ਬਲਦ ਖਲੋਤਾ ਹੈ, ਉਹ ਬਲਦ ਦੇ ਸਿੰਗਾਂ ਤੇ ਧਰਤੀ ਟਿਕੀ ਹੋਈ ਹੈ। ਤੇ ਕੋਈ ਆਖੂਗਾ ਫਲਾਣੇ ਬਾਬੇ ਦੀ ਜਿਹੜੀ ਸਿਮਰਨ ਦੀ ਭਗਤੀ ਹੈ ਉਹਦੇ ਕਾਰਨ ਕਰਕੇ ਧਰਤੀ ਖੜੀ ਹੈ। ਆਪੋ ਆਪਣੀਆਂ ਕਹਾਣੀਆਂ ਸਾਰੀਆਂ ਨੇ। ਬਾਬਾ ਨਾਨਕ ਤਾਂ ਕਹਿੰਦਾ ਹੈ ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਦ ਕੀਆ। ਇਹ ਅੱਗ ਪਾਣੀ ਦਾ ਨਿਯਮ ਬਣਾਤਾ, ਪਾਣੀ ਦੇ ਵਿੱਚ ਅੱਗ ਹੈ ਤੇ ਅੱਗ ਦੇ ਵਿੱਚ ਪਾਣੀ ਹੈ। ਪਤਾ ਹੈ ਕਿਵੇਂ? ਕਈ ਲੋਕ ਸੱਚ ਨਹੀਂ ਮੰਨਦੇ। ਫਿਰ ਮੈਂ ਇਹ ਕਿਹਾ ਕਰਦਾ, ਕਦੇ ਬੱਦਲ ਗਰਜਦੇ ਸੁਣੇ ਨੇ, ਦੇਖੇ ਨੇ? ਉਹ ਕਹਿੰਦੇ ਹਾਂ। ਉਹਨਾਂ ਦੇ ਵਿੱਚੋਂ ਬੱਦਲ ਕਾਹਦੇ ਬਣੇ ਹੋਏ ਨੇ? ਪਾਣੀ ਦੇ। ਤੇ ਫਿਰ ਵਿੱਚੋਂ ਜਦੋਂ ਗਰਜਦੇ ਨੇ ਉਦੋਂ ਕਦੇ ਲਿਸ਼ਕਾਂ ਪੈਂਦੀਆਂ ਵੇਖੀਆਂ ਨੇ? ਹਾਂਜੀ ਦੇਖੀਆਂ ਨੇ। ਉਹ ਫਿਰ ਅੱਗ ਹੁੰਦੀ ਹੈ ਭਾਈ, ਪਾਣੀ ਦੇ ਵਿੱਚ ਅੱਗ ਲਿਸ਼ਕ ਰਹੀ ਹੈ। ਕਈ ਵਾਰੀ ਬਿਜਲੀ ਦੀ ਲਾਟ ਬੱਦਲਾਂ ਚੋਂ ਨਿਕਲ ਕੇ ਧਰਤੀ ਦੇ ਨਾਲ ਟਕਰਾ ਜਾਂਦੀ ਹੈ, ਜਿੰਨੀ ਕੁ ਉਹਦੀ ਤਾਕਤ ਹੁੰਦੀ ਹੈ ਓਨਾ ਸਭ ਕੁਝ ਸਾੜ ਕੇ ਸੁਆਹ ਕਰ ਦਿੰਦੀ ਹੈ ਉਹ। ਪਰ ਪਾਣੀ ਦੇ ਵਿੱਚ ਹੀ ਹੁੰਦੀ ਅੱਗ ਵੀ।
ਜੀ।
ਸਮੁੰਦਰ ਦੇ ਵਿੱਚ ਬਹੁਤ ਵਾਰੀ ਅੱਗ ਦੀਆਂ ਲਾਟਾਂ ਨਿਕਲਦੀਆਂ ਨੇ। ਜਿਹੜੇ ਸਮੁੰਦਰੀ ਸਫ਼ਰ ਕਰਦੇ ਨੇ ਸਮੁੰਦਰੀ ਜਹਾਜ਼ਾਂ ਤੇ, ਉਹਨਾਂ ਨੇ ਬਹੁਤ ਸਾਰੀ ਵਾਰੀ ਦੱਸਿਆ ਇਹ ਗੱਲਾਂ, ਤੇ ਕਈ ਵਾਰੀ ਵਿਗਿਆਨੀ ਵੀ ਇਹ ਗੱਲਾਂ ਦੱਸਦੇ ਨੇ। ਸਾਡੀ ਬੰਦਰਗਾਹਾਂ ਦੇ ਨੇੜੇ ਨਹੀਂ, ਉਹ ਦੂਰ ਜਿੱਥੇ ਡੂੰਘੇ ਸਮੁੰਦਰ ਹੁੰਦੇ ਨੇ, ਤੂਫਾਨ ਉੱਠਦੇ ਨੇ ਤੇ ਉਹਦੇ ਵਿੱਚੋਂ ਵੀ ਅੱਗ ਪੈਦਾ ਹੋ ਜਾਂਦੀ ਹੈ। ਕਈ ਵਾਰੀ ਸਮੁੰਦਰਾਂ ਚੋਂ ਲਾਵਾ ਫੁੱਟਦਾ ਹੈ, ਅੱਗ ਵਰਗੇ ਪਿਘਲਦੇ ਪੱਥਰ ਸਮੁੰਦਰ ਚੋਂ ਉੱਗ ਪੈਂਦੇ ਨੇ ਤੇ ਸਮੁੰਦਰਾਂ ਦੇ ਵਿੱਚ ਪਹਾੜ ਬਣ ਜਾਂਦੇ ਨੇ। ਉਹ ਅੰਦਰ ਧਰਤੀ ਦੇ ਵੀ ਅੱਗ ਬਲ ਰਹੀ ਹੈ, ਸਮੁੰਦਰ 'ਚ ਵੀ ਅੱਗ ਬਲ ਰਹੀ ਹੈ। ਉਸ ਵੱਡੇ ਨਿਯਮ ਨੂੰ ਬਾਬਾ ਨਾਨਕ ਕਹਿੰਦੇ ਨੇ ਨਮਸਕਾਰ ਹੈ ਮੇਰੀ।
ਤਾਂ ਮੈਂ ਉਹਦਾ ਧੰਨਵਾਦ ਕਰਦਾ, ਪਰ ਤੁਸੀਂ ਉਹਨੂੰ ਜਾਣ ਨਹੀਂ ਸਕਦੇ, ਉਹ ਤੁਹਾਡੀ ਅਕਲ ਤੋਂ ਬਹੁਤ ਉੱਤੇ ਹੈ। ਕੋਸ਼ਿਸ਼ ਕਰੋ ਕਿ ਕੁਝ ਨਾ ਕੁਝ ਵਿਗਿਆਨਕ ਆਧਾਰ ਤੁਹਾਡੇ ਸੋਚਣ ਦਾ ਬਣ ਸਕੇ। ਇਹ ਬਾਬੇ ਨਾਨਕ ਨੇ ਤਾਂ ਇਹੀ ਆਖਿਆ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਮੈਂ ਉਹਨੂੰ ਨਮਸਕਾਰ ਕਰਦਾ।
ਜੀ ਜੀ, ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਇੰਨੇ ਸੰਖੇਪ ਸ਼ਬਦਾਂ ਦੇ ਵਿੱਚ ਸਾਡੇ ਸਰੋਤਿਆਂ ਦੇ ਨਾਲ ਇਹਦੀ ਸਾਂਝ ਪਾਈ ਆ। ਅਕਸਰ ਨੂੰ ਹੀ ਕਿਉਂਕਿ ਸੁਣਨ ਨੂੰ ਮਿਲਦਾ ਆ ਵੀ ਆਹ ਜਿਹੜੇ ਇਹ ਸ਼ਬਦ, ਇਹ ਪੌੜੀ ਦੀ ਵਿਆਖਿਆ ਕੀਤੀ ਜਾਂਦੀ ਹੈ, ਇਹ ਪੌੜੀ ਦੀ ਵਿਆਖਿਆ ਹਮੇਸ਼ਾ ਵੈਦਿਕੀ ਰੰਗਤ ਦੇ ਵਿੱਚ ਕੀਤੀ ਜਾਂਦੀ ਆ। ਜਿਹੜੇ ਸਾਡੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਸੰਪਰਦਾਈ ਨੇ, ਉਹ ਹਮੇਸ਼ਾ ਹੀ ਇਹਨੂੰ ਉਧਰਲੇ ਬੰਨੇ ਢੁਕਾ ਕੇ ਹੀ ਗੱਲ ਕਰਦੇ ਆ ਕਿ ਇਹਨਾਂ ਦੀ ਹੋਂਦ ਹੈਗੀ ਆ। ਉਹ ਹੋਂਦ ਅਣਹੋਂਦ ਦਾ ਤਾਂ ਚੱਕਰ ਹੀ ਨਹੀਂ ਹੈ, ਕਿਉਂਕਿ ਜਿਹੜਾ ਗੁਰਬਾਣੀ ਦਾ ਵਿਚਾਰ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਕਮਾਲ ਦਾ ਆ। ਸੋ ਜਾਂਦੇ ਜਾਂਦੇ ਸਾਡੇ ਸਰੋਤਿਆਂ ਦੇ ਨਾਲ ਕੋਈ ਅੰਤਕਾ ਸਾਂਝੀ ਕਰਨੀ ਚਾਹੋ ਤਾਂ ਜ਼ਰੂਰ ਕਰੋ ਜੀ। ਜੀ
ਹਾਂਜੀ, ਇਹੋ ਹੀ ਹੈ ਬਾਰ-ਬਾਰ ਕਿ ਆਪਣੇ ਪੈਰਾਂ ਤੇ ਆਪ ਖੜੇ ਹੋਵੋ, ਆਪਣੇ ਦਿਮਾਗ ਨੂੰ ਵਿਕਸਿਤ ਕਰੋ, ਵੱਧ ਤੋਂ ਵੱਧ ਪੜ੍ਹੋ ਤੇ ਵੱਧ ਤੋਂ ਵੱਧ ਉਹ ਜਿਹੜੀ ਚੰਗਿਆਈ ਹੈ, ਵਿਗਿਆਨਕ ਸੱਚ ਹੈ, ਉਹਨੂੰ ਲੋਕਾਂ ਤੱਕ ਪਹੁੰਚਾਓ ਤਾਂ ਕਿ ਸਾਡੇ ਸਮਾਜ ਨੂੰ ਵੀ ਜਿਉਣਾ ਆ ਜਾਵੇ। ਜਿਹੜੇ ਧਰਮ ਦੇ ਗੁਰਬਾਣੀ ਦੇ ਸੱਚੇ ਨਿਯਮ ਨੇ ਉਹ ਸਾਨੂੰ ਸਮਝ ਆ ਜਾਣ, ਵਰਕੇ ਨਮੂਨਾ ਪੇਸ਼ ਕਰ ਸਕੀਏ ਕਿ ਗੁਰੂ ਕੇ ਸਿੱਖ ਇਸ ਤਰ੍ਹਾਂ ਦੇ ਹੁੰਦੇ।
ਜੀ, ਬਹੁਤ ਸ਼ੁਕਰੀਆ ਜੀ। ਸੋ ਸਾਡੇ ਸਰੋਤਿਆਂ ਨੂੰ ਬੇਨਤੀ ਹੈ ਕਿ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਡਾ ਪ੍ਰੋਗਰਾਮ ਸੁਣਿਆ, ਇਸ ਲਈ ਤੁਹਾਡਾ ਬਹੁਤ ਧੰਨਵਾਦ। ਸੋ ਇੱਕ ਅਖੀਰ ਬੇਨਤੀ ਹੈ ਕਿ ਜਿਹੜੇ ਸਾਡਾ Jap Vichar ਦਾ ਇਹ ਐਪੀਸੋਡ ਆ ਜਾਂ ਹੋਰ ਵੀ ਸਾਡੇ ਐਪੀਸੋਡਸ ਆ, ਉਹ ਆਉਂਦੇ ਰਹਿੰਦੇ ਆ Tatt Gurmat Gyan channel ਦੇ ਉੱਪਰ। ਸੋ ਜਿਹੜੇ ਨਵੇਂ ਸਰੋਤੇ ਆ ਉਹ ਜਿਹੜਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਤੇ ਜਿਹੜੇ ਆਪਣਾ ਬੈਲ ਆਈਕਨ ਦਾ ਜਿਹੜਾ ਬਟਨ ਹੈ ਉਹਨੂੰ ਪ੍ਰੈਸ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੀਆਂ ਵੀਡੀਓਜ਼ ਜਿਹੜੀਆਂ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਆਉਂਦਾ ਰਹੇਗਾ ਜੀ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।